ਚੱਲ ਯਾਰ, ਅੱਜ ਤੇ ਕੋਈ ਮੁਰਗੀ ਨਹੀਂ ਅੜੀ, ਭੈਣ ਦੇ ਲਫੜੇ ਦਾ ਫੌ ਨਹੀਂ ਪਿਆ। ਬੱਲੇ ਬੱਲੇ ਮਾਰ ਕੇ ਧਾਟਾ ਇੱਥੇ ਢਾਣੀਆਂ ਵਿੱਚ ਗਿਆ ਸੀ, ਫੇਰੀ ਪਾਈ। ਕਣਕਾਂ ਚੰਗੀਆਂ ਐਤਕੀਂ। ਚਲੋ ਕੋਈ ਦੋ ਗੱਟੇ ਲੈ ਚੱਲਾਂਗੇ, ਕੋਈ ਡਰ ਵਾਲੀ ਗੱਲ ਤੇ ਨਹੀਂ। ਭੈਣ ਦੇ ਯਾਰ ਦੇ ਨੀ। ਅੱਜ ਤੇ ਖਾਧੀ ਸੀ ਚਮਚਾ, ਉਹ ਵੀ ਐਵੇਂ ਹੀ ਗਈ ਭੈਣ ਕੇ ਲੱਗ ਰਹੀ। ਬਾਟ ਹੀ ਬੜੀ ਏ, ਕੋਈ ਸਕੂਟਰ ਸਕਾਟਰ ਹੀ ਨਹੀਂ ਟੱਪਿਆ। ਆ ਬੈਠੇ ਭਲਾ ਭਗਤੇ।
ਹਾਂ, ਬੇਗੀ ਤੇ ਬੇਗੀ ਤੇ।
ਹੋਰ ਭਾਈ ਭਗਤੋ, ਠੀਕ ਠਾਕ ਜੇ?
ਉਹ ਠੀਕ ਠੀਕ ਆ, ਹੋਰ ਨਾਥਾ?
ਬੱਲੇ ਬੱਲੇ, ਚਲੋ ਇੱਧਰ ਪਾਣੀ ਪੂਣੀ ਪੀ ਚੱਲਾਂਗੇ।
ਆ ਜਾ, ਆ ਜਾ, ਪਾਣੀ ਧਾਣੀ ਪੀ ਜਾ।
ਹੋਰ ਰਾਜੀ ਖੁਸ਼ੀ ਗੁਰਦਿਆਲ ਸਿੰਘ, ਕੀ ਹਾਲ ਏ?
ਵਧੀਆ ਵਧੀਆ।
ਕੰਜਰ ਦਾ ਪਛਾਣ ਚ ਹੀ ਨਹੀਂ ਆਉਂਦਾ ਓਏ।
ਪਛਾਣ ਤਾਂ ਹੁਣ ਫਿਰ ਉਮਰ ਦੇ ਹਿਸਾਬ ਨਾਲ ਤੈਨੂੰ ਪਤਾ ਨਾਥ ਜੀ।
ਹਾਂ, ਉਮਰ ਦੇ ਹਿਸਾਬ ਨਾਲ ਬੁੰਡ ਬੋਲੀ ਪਈ ਏ ਤੇਰੀ।
ਬੁੰਡ ਤਾਂ ਕਿਉਂ ਬੋਲੀ ਪਈ ਆ?
ਮੈਂ ਤੇ ਤੁਹਾਡੇ ਘਰਾਂ ਦੇ ਵਿੱਚ ਫੇਰੀ ਪਾ ਕੇ ਆਇਆ ਢਾਣੀਆਂ ਦੇ ਵਿੱਚ।
ਉਦੋਂ ਕਿਤੇ ਊਂ ਤਾਂ ਨਹੀਂ ਭੈਣ ਦੇ ਖਸਮਾਂ ਲਿਆਇਆ ਕੋਈ ਚੱਕ ਕੇ?
ਨਾ ਨਾ ਕੰਜਰ ਦਾ, ਕੋਈ ਮੈਂ ਚੋਰ ਦਿਸਦਾ ਤੈਨੂੰ?
ਉਹ ਪਿਛਲੇ ਗਲੇ ਤੂੰ ਵੀ ਬੁੜੀਆਂ ਤੋਂ ਲੈ ਕੇ ਢੂਹੀ ਮਾਰ ਕੇ ਕੱਟੇ ਕਣਕ ਦੀ।
ਉਹ ਤੇ ਫਿਰ ਕੋਈ ਨਹੀਂ ਯਾਰ, ਉਹ ਦਿਲ ਖੋਲ ਕੇ ਦੇਤੀ ਮਾਈ ਨੇ, ਤੇਰੇ ਘਰ ਦੀ ਨੇ।
ਹਾਂ, ਦਿਲ ਤਾਂ ਖੋਲ ਕੇ ਦੇਣੀ ਆ।
ਹਾਂ, ਕਣਕ ਦੇ ਗੱਟੇ। ਹੋਰ ਠੀਕ ਠਾਕ ਏ?
ਹਾਂ, ਵਧੀਆ ਵਧੀਆ, ਤੂੰ ਦੱਸ ਨਾ ਤਾਂ।
ਬੜੇ ਬੱਲੇ ਬੱਲੇ ਆ ਮਿਹਰਾਂ ਨੇ।
ਬਹਿ ਜਾ।
ਆਹ, ਬੜੀ ਦੂਰੋਂ ਆਇਆ ਯਾਰ, ਗੋਡੇ ਦੁਖਣ ਡਏ ਈ।
ਗੋਡੇ ਤੇਰੇ ਦੁਖਣ ਲੱਗ ਗਏ ਯਾਰ?
ਉਹ ਬਸ ਤੈਨੂੰ ਦੱਸਿਆ ਮੈਂ ਭੈਣ ਦੇ ਲਗੜੇ ਦਾ, ਇੱਥੇ ਪਹਾੜਾਂ ਦੇ ਵਿੱਚ ਗਿਆ ਮੈਂ।
ਅੱਛਾ।
ਉਹ ਸ਼ਿਲਾਜੀਤ ਜ਼ਿਆਦੀ ਖਾ ਗਿਆ ਮੇਰੇ ਸਾਲੇ ਦੀ, ਨਾਲੇ ਤਾਂ ਟੱਸ ਬੜੀ ਚੱਕਦਾ ਤੇ ਨਾਲੇ ਬਸ ਗੋਡੇ ਦੁਖਣ ਲੱਗ ਗਏ।
ਗਈ ਸੀ। ਅੱਛਾ। ਹੱਥ ਚੱਕਦਾ ਕਿਤੇ ਖਾ ਲੈਂਦਾ ਬੁੰਡ ਤੇ ਯਾਰ।
ਨਹੀਂ, ਪਹਾੜਾਂ ਦੇ ਵਿੱਚੋਂ ਗਿਆ ਮੈਂ, ਬੜੀਆਂ ਦਵਾਈਆਂ ਐਤਕੀਂ ਲਿਆਇਆ। ਹੋਰ ਕੋਈ ਚਾਹੀਦਾ ਗੋਡਿਆਂ ਨੂੰ?
ਉਹ ਮੈਨੂੰ ਤਾਂ ਦੇਖ ਜਾ ਯਾਰ ਨਾਥਾ ਚੰਗੀ ਦਵਾਈ।
ਤੈਨੂੰ ਕੀ ਚਾਹੀਦਾ?
ਹਾਂ ਹਾਂ ਹਾਂ, ਉਹ ਉਹ ਹੌਲੀ ਹੌਲੀ ਬੋਲਾ, ਸੁਣ ਨਾ ਲੈ ਮੁੰਡੇ।
ਹੁੜਤੂ ਦਾ। ਅੱਛਾ।
ਹਾਂ ਹਾਂ ਹਾਂ, ਚੰਗੀ ਦੇ ਕੇ ਜਾਈਂ ਦਵਾਈ।
ਹਾਂ, ਇਹ ਕਰੀ ਫਿਰ।
ਹਾਂ।
ਦੁੱਧ ਦੇ ਨਾਲ ਲੈਣੀ ਪੈਂਦੀ ਸਵੇਰੇ ਨਰੰਨੇ ਕਾਲਜੇ।
ਅੱਛਾ, ਨਿਰਣੇ ਕਾਲਜੇ।
ਨਰੰਨੇ ਕਾਲਜੇ।
ਉਹ ਕੋਈ ਬਾਹਲਾ ਤਾਂ ਨਹੀਂ ਤੰਗ ਕਰਦੀ ਕਿਤੇ?
ਤੰਗ ਨਹੀਂ ਕਰਦੀ, ਉਹਦੇ ਵਾਸਤੇ ਤੈਨੂੰ ਪਤਾ ਫਿਰ। ਐ ਨਹੀਂ ਪਤਾ, ਐ ਨਹੀਂ ਪਤਾ ਸੁੱਤੇ ਪਏ ਦਾ ਰਜਾਈ 'ਚ ਚੱਕੀ ਜਾਏ।
ਭੈਣ ਦਾ ਯਾਰਾ ਕਿਤੇ। ਅੱਛਾ ਜੀ।
ਹਾਂ, ਬੜੀ ਦੇਸੀ ਦਵਾਈ ਏ।
ਮੇਰੇ ਤਾਂ ਕੰਮ ਬੁੜੀ ਦੇ ਵੀ ਗੋਡੇ ਦੁਖੀ ਜਾਂਦੇ ਆ ਹਾਂ ਘਰਦਿਆਂ ਦੇ ਕਿਤੇ ਔਖਾ ਹੋ ਜੇ ਕੰਮ।
ਫਿਰ ਤੇ ਕੰਜਰ ਦਾ ਨਾ ਖਾ, ਨਾ ਖਾ, ਨਾ ਖਾ।
ਉਹ ਕਿਸੇ ਗੁਆਂਢਣ ਨੂੰ ਨਾ ਤਜਾ ਲਾ।
ਉਹ ਇਹੋ ਜਿਹਾ ਕੰਮ ਨਹੀਂ ਕਰੀਦਾ ਮੇਰੇ ਆ ਸਾਲਿਆ।
ਨਾਲੇ ਤੂੰ ਕਰਾਉਣਾ।
ਜੇ ਤੂੰ ਗੁਆਂਢਣ ਤੇ ਟਰਾਈ ਮਾਰ ਗਿਆ, ਤੇਰੇ ਵਾਲੀ ਹੋਰ ਕਿਤੇ ਟੁਰ ਚੱਲੇਗੀ।
ਉਹ ਤੋਂ ਤੁਰਿਆ ਤਾਂ ਜਾਂਦਾ ਨਹੀਂ, ਭੈਣ ਦੀ ਬੁੱਧੀ ਉਹ ਜਾਊਗੀ ਗਾਹਾਂ ਦੀ ਤੂੰ ਤੂੰ ਕੰਧਾਂ।
ਤੂੰ ਗੱਲ ਕਰਦੇ ਆ ਆਪਾਂ ਤੇ ਕੀ ਲੈਣਾ ਦੇਖ।
ਤੂੰ ਦਵਾਈ ਦੇਣੀ ਆ, ਦੇ ਜਾ ਯਾਰ।
ਆਹ ਦਵਾਈ ਤੈਨੂੰ ਐਂ ਕਰ।
ਹਾਂ।
ਪਹਾੜਾਂ ਦੇ ਵਿੱਚੋਂ ਲਿਆਇਆ ਸੀ ਮੈਂ, ਡੋਲੂ ਦਾ ਇੱਕ ਆਉਂਦਾ ਏ।
ਐਂ ਕਰ।
ਡੰਡੇ ਦਾ ਤੇਲ ਆਉਂਦਾ ਇੱਕ, ਉਹ ਦੇ ਦੂੰ
ਅੱਛਾ, ਉਹ ਫਿਰ ਨਾਥਾ ਤੇਰੇ ਤੇ ਨਾ ਤਜਰਬਾ ਕਰਕੇ ਦੇਖਾਂ ਮੈਂ ਭਲਾ, ਆ ਕੋਠਾ ਵਿਹਲਾ ਹੀ ਪਿਆ ਮੇਰਾ।
ਮੈਂ ਤੇ। ਐਂ ਕਰ ਫਿਰ, ਨਾਥ ਦੇਸੀ ਦਵਾਈ ਖਾਂਦਾ, ਕਿਤੇ ਪੰਗਾ ਨਾ ਲੈ ਲਈ, ਤੇਰੀ ਬੋਂਡ ਦਾ ਆਲਾ ਬਣਾ ਦੂੰ।
ਹਾਂ, ਮੈਂ ਵੀ ਇਧਰੋਂ ਜੱਟ ਵੀ ਪੋਸਤ ਖਾਂਦਾ ਚੰਗਾ, ਛੇ ਹਜ਼ਾਰ ਨੂੰ ਆਉਂਦਾ।
ਕੰਜਰ ਦੇ ਪੋਸਤ ਨਹੀਂ ਕੰਮ ਕਰਦੀ, ਜਿੱਥੇ ਡੰਡੇ ਦਾ ਤੇਲ ਕੰਮ ਕਰ ਗਿਆ ਉੱਥੇ ਪੋਸਤ ਨਹੀਂ ਕਰਦੀ।
ਹਾਂ, ਤੂੰ ਦੇਖ ਲੈ, ਐਵੇਂ ਮਾਰੀ ਜਾਂਦਾ ਕਿਤੇ ਪਤਾਲਾ।
ਲੈ ਵਾਹ ਓਏ, ਐਂ ਕਰ, ਆਇਆ ਮਾੜਾ ਜਿਹਾ ਸਿਰ ਲਾ ਇਹਦੇ ਨਾਲ ਗੱਦੀ ਦੇ।
ਮੈਂ ਕਹਿੰਦਾ ਤੇਰੀ ਭੈਣ ਖੜੀ ਹੈ ਤੇਰੀ।
ਤੂੰ ਗੱਲ ਕਰਦਾ ਮੈਂ ਤੇ
ਹਾਂ, ਮੇਰਾ ਦ- ਜੋੜਾ ਨਾਲ ਮੈਂ ਸਿਰ ਹੀ ਸਿਰ ਭੰਨੂ।
ਤੂੰ ਤੂੰ ਤੇ ਗੁੱਸਾ ਹੀ ਕਰ ਚੱਲਿਆ। ਲੈ ਅਸੀਂ ਕੋਈ ਕੰਜਰ ਦੇ, ਮੈਂ ਤੈਨੂੰ ਮੈਂ ਤੈਨੂੰ ਕੋਈ ਬਾਬਾ ਮੁੰਡਾ ਮਾਰਨ ਵਾਲਾ ਸੀ ਨਾ ਕੰਜਰ ਦੇ, ਗੁੱਸਾ ਕਰ ਗਿਆ ਭਗਤਾ।
ਗੁੱਸਾ ਕਰ ਚੱਲਿਆ ਨਾਲੇ ਹੋਰ। ਉਹਨਾਂ ਨਾਲੇ ਭੈਣ ਦਾ ਲੰਨਾ ਕਿਤੇ ਉਹਨਾਂ ਕਿਤੇ ਤੋਂ ਜੂਤ ਖਾ ਲਈ।
ਜੂਤ ਤੇ ਕੀ ਖਾਣੇ ਆ, ਮੈਂ ਤੇ ਫੇਰੀ ਦਿਨਾ ਪਿੰਡ ਦੇ ਵਿੱਚ।
ਹਾਂ, ਲੌੜਾ ਦਿੰਨਾ ਤੂੰ ਫੇਰੀ।
ਆਹ ਦੇਖ ਤੂੰ, ਬੜੀਆਂ ਦਵਾਈਆਂ ਨੇ ਸਾਡੇ ਕੋਲੇ, ਕਾਕੜੇ ਬੜੀ ਦੂਰੋਂ ਦੂਰੋਂ ਲਿਆਏ ਆ।
ਓਏ ਆਹ ਨਾ ਥੇ।
ਆਹ ਤੂੰ ਉਹ ਲਾ ਲੈ ਦੂਜੀ ਦਵਾਈ ਏ,
ਦੂਜੀ ਕਿਹੜੀ ਆ?
ਇਹ ਬੁੰਡ ਬੰਦ ਹੈ।
ਅੱਛਾ, ਪੁੰਡ ਬੰਦਾ
ਹਾਂ, ਬੜੀ ਓਏ ਐ ਨਾ ਲਾ ਯਾਰ ਕੰਜਰ ਦਾ ਫਾਰਾ ਨੱਕ 'ਚ ਵੜ
ਕਿਤੇ ਤੇਰੀ ਹੋ ਜੇ ਬੰਦ ਹੈ ਨਾ, ਇੱਥੇ ਬੈਠੇ ਬੈਠੇ ਨਹੀਂ ਕਿਤੇ ਨਾ ਹੋਰ ਚੰਗਾ ਹੋ ਜੇ।
ਤੇਰੀ ਕੰਜਰ ਦਾ ਖੋਲੀ ਕਿਉਂ ਜਾਂਦਾ? ਜਾ ਓਏ ਤੇਰੇ ਨੂੰ ਉਹ ਮੇਰੇ ਆ ਸਾਲਿਆ ਬੋਲ ਚੱਲਦੀ ਏ ਤੇ ਫਾਰਾ ਵੱਜਦਾ ਇਹਦਾ।
ਚੱਲ ਲਾ ਦੇ, ਲਾ ਦੇ, ਲਾ ਦੇ। ਹਾਂ, ਉਹ ਤਾਂ ਚੱਲਦੀ ਆ ਉਹ ਨੱਥਾ। ਅੱਛਾ, ਉਦੋਂ ਉੱਤੇ ਛਿੜਕ ਲਿਆ ਡੰਡੇ ਤੇ।
ਵਾਹ ਬੱਲੇ ਬੱਲੇ। ਇਹ ਐਂ ਕਰੇ ਇਹ ਮਗਲੀ ਤੂੰ ਤੇ ਹੁਣ ਕਈ ਵਾਰੀ ਹਲਵਾ ਚੱਲਿਆ, ਜਦੋਂ ਪਹਿਲੀ ਵਾਰ ਬੰਦਾ ਵਾਹੁੰਦਾ ਉਦੋਂ ਮਤਲਬ ਇਹ ਗਾਨੀ ਦੇ ਉੱਤੇ ਹਿੜਕ ਲੈ, ਹਾਰਾ ਮਾਰ ਲੈ, ਫਿਰ ਐਂ ਗੱਲ ਇੱਕ ਤੇ ਮੱਚਦਾ
ਹੈਂ, ਹਾਂ ਹਾਂ। ਅੱਛਾ ਅੱਛਾ, ਤੇ ਫਫਾਰਾ ਮਾਰ ਲਿਆ ਵੇ, ਚੱਕ ਲੈਂਦਾ ਜਿਵੇਂ ਸੱਪ ਖਜਲੀ ਚੱਕਦਾ ਏ।
ਐਂ ਨਹੀਂ ਚੱਕਦਾ ਉਹ। ਜੇ ਤੇਰੇ ਮਗਰੋਂ ਹੀ ਜੇ ਤੂੰ ਉਹ ਕੰਮ ਛੱਡ ਗਈ ਕੁੜਕੂ ਦਾਣਾ, ਫੇਰ ਤੇ ਕੀ ਚੱਕਣਾ?
ਹਾਂ, ਅੰਦਰੋਂ ਨੀਰੋਗ ਹੋ ਜਾਂਦਾ ਕੋਈ।
ਹਾਂ, ਜੇ ਤੇਰਾ ਪਹਿਲੇ ਤੂੰ ਕਰਦਾ ਫੇਰ ਬੱਲੇ ਬੱਲੇ ਐ, ਰਿਕਾਰਡ ਤੋੜ ਦਿੰਦੀ ਏ।
ਹਾਂ, ਨਾ ਨਾ, ਮੈਂ ਤਾਂ ਕਰਦਾ ਤਾਂ ਹੱਥ ਕਰ।
ਮੈਂ ਕਹਿੰਦਾ ਕੰਜਰ ਦਾ ਦਿਨ ਹੀ ਚੜ ਜਾਂਦਾ, ਉੱਤਰਨ ਤੇ ਨਹੀਂ ਆਉਂਦਾ ਬੰਦਾ।
ਅੱਛਾ ਜੀ, ਫੇਰ ਤਾਂ ਨਾਥਾ ਦੇ ਕੇ ਗਈ ਭਰਾਵਾ ਇਹ ਤਾਂ।
ਹੋਰ ਤੈਨੂੰ ਤੈਨੂੰ ਦੇ ਕੇ
ਤੈਨੂੰ ਪੈ ਮੇਰੀ ਗੱਲ ਸੁਣ ਲੈ, ਪੈਸੇ ਮੇਰੇ ਕੋਲ ਹੈ ਨਹੀਂ ਰੁਪਈਏ, ਤੈਨੂੰ ਮੈਂ ਦਊਂ ਕਣਕਾਂ ਵੇਲੇ।
ਨਾ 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 ਨਾ, ਰੁਪਈਏ ਨਗਦ ਲੱਗਣਗੇ, ਕੋਈ ਬਾਬੇ ਭਾਵੇਂ ਚੋਂ ਘਰੇ ਤਾਂ ਨਹੀਂ ਬਣਾਉਂਦੇ, ਅਸੀਂ ਤੇ ਆਪ ਮੁੱਲ ਲਿਆਉਂਦੇ ਆ।
ਤੈਨੂੰ ਇੱਕ ਦੀ ਥਾਂ ਤੈਨੂੰ ਦੋ ਗੱਟੇ ਦੇ ਦੂੰ। ਮੈਂ ਕਿਹਾ ਐ ਨਾ ਕਰ ਤੇ ਮੈਨੂੰ ਦਵਾਈ ਦੇ ਜਾ ਤੂੰ।
ਹਾਂ ਹਾਂ, ਦਵਾਈ
ਉਹ ਮੇਰਾ ਗੁਰਪਾਈ ਵੇਖ, ਤੈਨੂੰ ਕਦੇ ਮੋੜਿਆ ਮੈਂ ਪਹਿਲਾਂ ਸੁੱਕਾ?
ਬੋਲੇ ਤੇ ਬਾਦਸ਼ਾਹ ਮੇਰਾ ਹੈ।
ਨਾ ਸੁੱਕਾ ਤਾਂ ਨਹੀਂ ਮੋੜ ਐਂ
ਫੇਰ ਆਏ ਵੇਲੇ ਤੈਨੂੰ ਕੋਈ ਨਾ ਕੁਛ ਦੇ ਕੇ ਤੋਰਦਾ ਮੈਂ।
ਆਏ ਜੇ ਤੁਹਾਡੇ ਘਰ ਦਾ ਚਾਹ ਪਾਣੀ ਪੀਂਦੇ ਆ ਦੇਖ।
ਫੇਰ
ਨਾ ਬਈ, ਆਪਾਂ ਨਹੀਂ ਦੇਖੀ।
ਹੋਰ ਮੁੰਡੇ ਲੈਣੀ ਹੈ ਕਿਸੇ ਨੇ ਦਵਾਈ?
ਨਾ ਨਾ
ਨਾ ਬਈ,
ਹੈ, ਲੈ ਲਓ ਕਾਸੇ ਦੀ।
ਲੈ
ਨਾ ਬਈ।
ਕੋਈ ਸੁਰਮਾ ਲੈਣਾ?
ਆ ਸੁਰਮੇ ਬੜੀ ਦੂਰੋਂ ਲਿਆਂਦੇ, ਅੱਖ ਦੇ ਵਿੱਚ ਪਾਉਣ ਨੂੰ ਕਾਕੜਾ ਕੋਈ,
ਹਾਂ ਹਾਂ,
ਇਹ
ਬੜੀ ਦੂਰੋਂ
ਤੇਰੇ ਵਰਗਾ ਭਰਾ ਆਇਆ ਸੀ, ਦੇ ਗਿਆ ਇੱਕ।
ਦੇਖ ਲਓ ਭਾਈ।
ਪਹਾੜਾਂ ਦੇ ਪਹਾੜਾਂ ਦੇ ਵਿੱਚੋਂ ਲਿਆਏ ਆ।
ਤੇ
ਸੱਪ
ਬਾਬਾ ਜੀ
ਤੂੰ ਕਿ ਜਾਵੇ,
ਸੱਪ ਦਾ ਮਵੀਰਾ ਭਗਤਾ।
ਲੈ ਲੈ ਸੁਰਮਾ ਲੈ ਲਾ।
ਨਾ ਬਈ, ਖੁਦਾ ਦੇ।
ਅੱਛਾ,
ਹਾਂ, ਸੱਪ ਦਾ ਮਵੀਰਾ ਲਿਆਏ ਆ ਬੜੀ ਮੁਸ਼ਕਲ ਨੇ।
ਇੱਕ ਉਹਨੇ ਨੱਕ ਦੇ ਕੇ ਇਹਦੇ ਵਾਲ ਚਿੱਟੇ ਆ ਯਾਰ, ਥੋੜੇ ਕਾਲੇ ਹੋ ਜਾਣਗੇ ਉਹਦੇ ਪਰਲੇ ਦੇ।
ਕਿਹੜੇ ਭਗਤ ਨੂੰ ਉਹਨੂੰ ਕਰ ਦਿਆਂਗੇ ਵਾਲ ਚਿੱਟੇ।
ਅੱਛਾ,
ਇਹਨੂੰ ਮੈਂ ਦੇ ਕੇ ਜਾਊਂ ਇੱਕ ਰਾਸ਼ੀ ਨਾਗ, ਉਹਦੇ ਨਾਲ ਵਾਲ ਚਿੱਟੇ ਕੀ ਕਾਲੇ ਹੋ ਜਾਣਗੇ ਚਿੱਟੇ।
ਅੱਛਾ। ਹਾਂ, ਕਾਲੇ ਕਰਨੇ ਆ।
ਹਾਂ, ਇਹਨੂੰ ਦੱਸ।
ਉਹਦਾ ਹੁਣ ਨਾ ਵਿਆਹ ਕਢਾਉਣਾ ਹੈਗਾ।
ਅੱਛਾ, ਵਿਆਹ ਕਰਾਉਣਾ।
ਹਾਂ, ਥੋੜੇ ਦਿਨ ਰਹਿ ਗਏ।
ਅੱਛਾ, ਵਿਆਹ ਕਢਾਉਣਾ ਹੈ।
ਨਾਲੇ ਉਹਨੂੰ ਦੂਜੀ ਦਵਾਈ ਦਵਾਉਂਗਾ ਤੇ ਇੱਥੋਂ ਹੁਣ ਤਾਂ ਮੁੰਡਾ ਚ ਸੰਗਦਾ, ਇਹ ਬੋਲਦਾ ਨਹੀਂ।
ਅੱਛਾ ਅੱਛਾ, ਸੰਗਦਾ ਹੈ।
ਹਾਂ।
ਬੰਦ ਕੁੜਦੀ
ਚਲੋ ਠੀਕ ਹੈ, ਤਾਂ ਖੇਡੀ ਜਾਂਦੇ ਫਿਰ।
ਆਹ ਤਾਂ ਫਿਰ ਬਾਬਾ ਟਾਈਮ ਨਹੀਂ ਲੰਘਦਾ ਫਿਰ ਵਿਹਲਿਆਂ ਦਾ, ਹੋਰ ਕੀ ਕਰੀਏ।
ਵਧੀਆ ਗੱਲ ਹੈ, ਚਲੋ ਕਿੱਥੇ ਲੱਗਿਆ।
ਹੋਰ ਹੋਰ ਕੀ ਕਰੀਏ, ਬਸ ਕਣਕ ਆ ਜੀ, ਮੁੜ ਕੇ ਕੰਮ ਧੰਦੀ ਲੱਗ ਜਾਂਗੇ ਉਹਦੇ।
ਇਹ ਫਿਰ ਸਾਰੀਆਂ ਕਾਹਦੀਆਂ ਦਿੰਦਾ ਦਵਾਈਆਂ ਨਾਲ?
ਇਹ ਤਾਂ ਹਾਂਜੀ,
ਹੈਂ।
ਸਾਰੀਆਂ ਕਾਹਦੀਆਂ ਨਾਲ ਦਵਾਈਆਂ ਤੋਂ?
ਇਹ ਤੂੰ ਐ ਲਾ ਲਾ ਨਿੱਤ ਘੁੱਟਣੀ ਦਿੰਦੇ ਆ ਆਪਾਂ, ਤੇ ਠੂਠੀ ਦਾ ਕੋਈ ਰੋਗ ਹੁੰਦਾ ਇੱਕ ਬੰਦੇ ਦੇ ਰੂਨੀ ਪੈਦਾ ਹੋ ਜਾਂਦਾ ਹੈ,
ਅੱਛਾ।
ਹਾਂ,
ਉਹ ਵੀ ਦੇ ਦਿੰਦੇ ਆ ਦਵਾਈ ਫਿਰ। ਹਾਂ,
ਦੇਖ ਲਾ, ਲੈਣੀ ਆ ਨਾਥ ਦਵਾਈ ਬੜੀ ਕਰੀ ਦਿੰਦਾ।
ਬੜੀ ਤੂੰ ਇੱਕ ਨੰਬਰ ਦਵਾਈ ਮੈਂ ਕਹਿੰਦਾ ਗੱਲਾਂ ਕੀ ਕਰੇਗਾ, ਦੁਨੀਆ ਨੂੰ ਦੱਸੇਗਾ ਤੂੰ ਗਾਹਾਂ ਤੋਂ ਗਾਹਾਂ ਵੀ ਬਾਬਾ ਆਇਆ ਸੀ ਇੱਕ ਸਾਡੀ ਮੋਟਰ ਤੇ।
ਹਾਂ, ਮੈਂ ਕਿਹਾ ਹਾਂ
ਹਾਂ, ਨਹੀਂ ਦਵਾਈ ਦੇਵਾਂਗੇ, ਗਲਤ ਗੱਲ ਨਹੀਂ ਕੰਜਰ।
ਹਾਂ ਵੀ ਮੁੰਡ ਮਾਰ ਕੇ ਲੈ ਗਿਆ। ਨਹੀਂ ਨਹੀਂ, ਨਾ ਤਾਂ ਇਹ ਵੀ ਕਈ ਵਾਰ ਕਹਿੰਦੇ ਨਾ ਜੱਟ ਆ, ਇਹ ਘੋੜੇ ਪੱਟ ਹੁੰਦੇ ਆ।
ਓਏ ਕਾਜੂ ਕੰਜਰ ਦਾ ਦਵਾਈ ਇੱਕ ਨੰਬਰ।
ਹਾਂ, ਨੰਬਰ ਦਾ ਤੇ ਪਰਖੀ ਤਾਂ ਹੈ ਦਵਾਈ। ਇੱਕ ਗੋਡਿਆਂ ਦੀ ਤੇ ਕਹੀ, ਉਹ ਪਰਲੇ ਮੁੰਡੇ ਦੇ ਗੋਡੇ ਤਾਂ ਦੁਖਦੇ ਆ ਯਾਰ।
ਅੱਛਾ, ਉਹ ਤਾਊ ਦੇ।
ਹਾਂ, ਤਾਊ ਦੇ, ਤਾਊ ਨਾ ਕਿ ਲੜ ਪੂ ਕੰਜਰਾਂ ਦੇ।
ਅੱਛਾ, ਜਵਾਨ ਪਿਆ ਹੈ।
ਹਾਂ, ਜਵਾਨ ਪਿਆ।
ਨਹੀਂ ਲੜਦਾ ਐ ਤੇ ਕੀ ਲੜਨਾ ਲੱਗਿਆ ਏ।
ਨਹੀਂ ਨਹੀਂ, ਆਏ ਨਾਥ ਭਾਗਤ ਦਾ ਇਹ ਦੇਸੀ ਦਵਾਈਆਂ ਦੇ ਮਾਹਰ ਹੁੰਦੇ ਆ।
ਨਾ ਨਾ, ਕੋਈ ਪਤਾ ਨਹੀਂ।
ਅੱਜ ਦਾ ਹੀ ਨਾਥ ਦੇ ਐਨਕ ਨਹੀਂ ਲੱਗੀ ਦੇਖੀ
ਹਾਂ ਹਾਂ,
ਹਾਂ, ਨਾ
ਆ, ਪਹਿਲੇ ਨਾਥ ਦੇ ਲੱਗੀ ਆ ਐਨਕ।
ਇਹ ਤੇ ਵੀ ਮੈਂ ਇਹ ਤੇ ਸ਼ੌਕੀਆ ਰੱਖਦੇ ਆ ਅਸੀਂ ਐਨਕ ਲਾ ਕੇ।
ਹਾਂ, ਕੀ ਲਾਉਂਦਾ ਰੇਤਾ ਮਿੱਟੀ ਨਹੀਂ ਪੈਂਦਾ ਨਾ।
ਉਹ ਐ ਤੇ ਕੋਈ ਗੱਲ ਨਹੀਂ, ਨਿਗਾਹ ਤੇ ਬੜੀ ਏ।
ਹਾਂ
ਤੂੰ ਐ ਲਾ ਲਾ ਕੱਲੀ ਕੱਲੀ ਆਪਾਂ ਨਿੰਮ ਦਾ ਪੱਤਾ ਗਿਣਦੀ ਏ, ਨਿਗਾਹ ਬੜੀ ਤੇਜ਼ ਏ ਇਹਦੇ, ਬਸ ਸ਼ੌਕ ਨਾਲ ਲਾ ਲਈ ਦੀ ਐਨਕ ਤੇ।
ਹਾਂ, ਇਹਦਾ ਪੰਜ ਕੋਹ ਤੇ ਦੱਸ ਦੂ ਜਨਾਨੀ ਨੂੰ ਕਿਹੜੀ ਤੁਰੀ ਆਉਂਦੀ ਆ।
ਹਾਂ, ਜਨਾਨੀ ਨੂੰ ਤਾਂ ਕੀ ਕਰਨਾ,
ਹਾਂ, ਤੂੰ ਸੁਰਮਾ ਲੈ ਕੇ ਵੇਖ।
ਤੂੰ ਐ ਲਾ ਲਿਆ ਕਰਦੇ ਆਲ ਸਿਓ।
ਰੰਗ ਬਈ ਪੰਜੀ ਆ ਗਿਆ।
ਤੇਰੇ ਢਾਣੀ ਦੇ ਵਿੱਚ ਵੀ ਦੇ ਕੇ ਆਏ ਆ ਦਵਾਈ, ਉਹਦਾ ਕਹਿੰਦੇ ਕੁਰਕੂ ਦੇਣਾ ਕੰਮ ਹੀ ਛੱਡ ਗਿਆ।
ਅੱਛਾ। ਹਾਂ ਹਾਂ, ਨਾਥੋਂ ਘੱਟ ਕੰਮ ਕਰਦਾ ਉਹਦਾ, ਉਹਦੀ ਜਨਾਨੀ ਵੀ ਭਰਾਵਾਂ ਨੂੰ ਤੰਗ ਟੁੱਟ ਟੁੱਟ ਪੈਂਦੀ ਆ।
ਰੰਗ ਹੀ ਬਾਹਰ
ਅੱਛਾ,
ਹਾਂ,
ਪਹਿਲਾਂ ਲੱਗ ਗਿਆ।
ਮੈਂ
ਉਹ ਤਾਂ ਹੁਣ ਪਤਾ ਲੱਗਿਆ ਫੇਰ ਗੱਲ ਦਾ ਤਾਂ।
ਉਹ ਤੇ ਮੈਂ ਤੈਨੂੰ ਦੱਸਦਾ, ਕੰਜਰ ਨੇ ਹੱਥ ਦਿਖਾ ਲਿਆ ਮੈਨੂੰ, ਉਹਦੀ ਅੰਦਰ ਦੀ ਗਰਮਾਇਸ਼ ਹੀ ਮਾਰ ਚੱਲੀ ਏ।
ਅੱਛਾ। ਅੱਛਾ ਜੀ।
ਹੋਰ
ਉਹ ਤੰਗ ਫਿਰ ਜਨਾਨੀ ਤੰਗ ਕਰਦੀ ਆ ਭਾਈ ਉਹਨੂੰ, ਲੜਦੀ ਭਿੜਦੀ ਆ ਸਾਰਾ ਦਿਨ।
ਹਾਂ, ਇਹ ਦੁੱਧ ਘੱਟ ਰਿੜਕਦਾ ਏ ਕੰਜਰ।
ਹਾਂ,
ਹਾਂ, ਦੁੱਧ ਰਿੜਕੇ ਤੇ ਫੇਰ ਹੀ ਏ।
ਇਹ ਜਨਾਥਾ, ਮੈਂ ਤਾਂ ਇੱਕ ਗੱਲ ਜਮਾਈ ਆ, ਜਿਹਦਾ ਕੁੜਕੂ ਦਾਣਾ
ਹਾਂ
ਕਿਹਦੇ ਕਿਹਦੇ ਗਾਣੇ?
ਘੱਟ ਕੰਮ ਕਰਦਾ ਨਾ, ਉਹਦੀ ਜਨਾਨੀ ਵੱਧ ਬੋਲਦੀ ਤੇ ਉੱਤਦੀ ਹੋਊਗੀ, ਹੈਨਾ?
ਆ ਇਹ ਗੱਲ ਠੀਕ ਏ।
ਨਹੀਂ, ਜਨਾਨੀ ਪੋਲੀ ਰਹਿੰਦੀ ਹੈ ਜਿੰਨ ਨਾਲ।
ਤੇ ਬੋਲੀ ਤੇ ਫਿਰ ਆਇਆ ਨਾ ਭੀਜੀ ਡੰਡਾ ਬੰਦਾ ਖੇਡੇ ਦਿਨ ਰਾਤ ਤੇ ਫਿਰ ਕਿਵੇਂ ਬੋਲ ਜੇ।
ਹਾਂ, ਗੱਲ ਤੇਰੀ ਸਿਆਣੀ ਆ। ਆਇਆ, ਪਾਣੀ ਧਾਣੀ ਪੀਣਾ ਤਾਂ ਕੋਠੇ 'ਚ ਪਿਆ।
ਨਾ ਬਸ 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 ਚੱਲਦੇ ਆ ਬਸ ਯਾਰ, ਇਹਦਾ ਤੇਰੇ ਨਾਲ ਦਿਲ ਦਾ ਫਰੇਮ ਪੈ ਗਿਆ ਤਾਂ ਹੀ ਬਾਬੇ ਆ ਗਏ।
ਆ ਆ ਜਾ। ਆ ਚੰਗਾ ਕੀਤਾ ਨਾਥਾ ਆ ਗਿਆ ਭਾਈ, ਮਿਲ ਕੇ ਭਾਈ ਜਿਉਂਦਿਆਂ ਦੇ ਮੇਲੇ ਆ।
ਹਾਂ, ਉਹ ਚਲੋ ਆ ਜਾਉਂਦੇ ਆ, ਚੰਗਾ ਫਿਰ ਚੱਲੀਏ ਫਿਰ।
ਆਇਆ। ਉਹ ਮੈਂ ਵੀ ਹਰਾਇਆ ਵੱਢ ਰੱਖਿਆ ਸੀ, ਦੇਖਦਾ ਚੱਕ ਕੇ ਲਿਆਉਣਾ ਇਸ ਵਾਰ।
ਅੱਛਾ ਅੱਛਾ, ਇੱਧਰ
ਹਾਂ, ਮੁੰਡੇ ਨੇ ਵੱਢ ਰੱਖਿਆ।
ਚੱਲ ਫਿਰ ਉਧਰ ਚੱਲਦੇ ਆ।
ਆ ਜਾ।
ਬੱਲੇ ਬੱਲੇ।
ਚੰਗਾ ਭਾਈ ਮੁੰਡਿਓ।
ਚੰਗਾ ਜੀ।
ਚੰਗਾ ਬਾਈ।
ਅੱਛਾ ਅੱਛਾ, ਚੰਗਾ ਜੀ ਚੰਗਾ।
ਖੇਡੋ ਭਾਈ ਤੁਸੀਂ ਆ ਲਿਆਉਣਾ ਚੱਕ।
ਹੋਰ ਕੋਈ ਦੱਸ ਦਿਓ ਦਵਾਈ ਬੂਟੀ।
ਆ ਠੀਕ ਆ ਨਾਥਾ।
ਨਾ ਕੋਈ ਦੱਸ ਦੇ।
ਚਲੋ ਚੰਗਾ।
ਭਾਨੇ ਦਾ ਭੀਜੀ ਡਾਲਾ, ਇਹਦਾ ਭੀਜੀ ਡਾਲਾ ਭਾਨੇ ਇਹਨਾਂ ਦਾ।
ਆ ਇਹ ਤਾਂ ਮੇਰਾ ਲਿਹਾਜੀ ਹੈ, ਦਿਲ ਦਾ ਪ੍ਰੇਮ ਪੈ ਗਿਆ ਇਹਦੇ ਨਾਲ।
ਅੱਛਾ।
ਹਾਂ
ਹਾਂ, ਮੈਂ ਲੰਘਦਾ ਫਿਰਦਾ ਹੂੰ, ਆ ਜਾਂਦਾ ਨਾਥ ਮੇਰੇ ਕੋਲੇ ਤਾਂ।
ਬਸ, ਹਾਂ ਬਸ ਉਹ ਬਾਬਾ ਇਹ ਜੋਗੀ ਦਾ ਦਿਲ ਆ ਜੇ ਤੇ ਕਾਲੇ ਕੁੱਤੇ ਨਾਲ ਰੋਟੀ ਖਾ ਲੇ,
ਹਾਂ
ਅੱਛਾ।
ਜੇ ਦਿਲ ਨਾ ਆਵੇ ਤੇ ਰਾਜੇ ਦੇ ਗੇਟ ਮੂਹਰੋਂ ਥੁੱਕ ਕੇ ਲੰਘ ਜਾਂਦਾ ਹੈ।
ਆ ਗਈ ਬਈ ਚਿੜੀਏ ਦੀ, ਚਿੜੀਏ ਦੀ।
ਹਾਂ, ਗੱਲ ਸਿਆਣੀ ਆ ਨਾਥ ਆ ਜਾਂਦਾ।
ਤੂੰ ਆਪ ਸਿਆਣਾ। ਹਾਂ, ਚੱਲ ਫਿਰ ਆਇਆ ਗੁਰਦਿਆਲ,
ਦਿਲ ਲਾਉਣ ਦੀ ਜਗ੍ਹਾ ਚ।
ਚੱਲ ਯਾਰ। ਅਰੇ ਅਰੇ
ਨਾਥ ਕਵੇਲਾ ਬਾਬਾ ਕਰ ਦਿੰਦਾ ਤੂੰ ਵੀ ਹਨਾ।
ਕਬੇੜਾ ਫਿਰ ਬੱਸ ਆਊ ਭਲਾ ਕੇ ਨਾ?
ਨਾ ਬੱਸ ਦੇ ਤਾਂ ਕਿੰਨੇ ਵੱਜ ਗਏ ਹੋਣਗੇ?
ਘੜੀ ਦੇਖ, ਘੜੀ ਦੇਖ ਲੈ ਯਾਰ।
ਟਾਈਮ ਪੀਸ ਤਾਂ ਮੇਰਾ ਥੋੜਾ ਖਰਾਬ ਹੋ ਰਿਹਾ, ਜਾਂ ਘੜੀ ਤੇ ਦੇਖ ਲੈ।
ਟਾਈਮ ਤੇ ਤੂੰ ਐ ਲਾ ਲੈ ਬਾ ਚਾਰ ਪੰਜ ਵਜ ਚੱਲੇ।
ਇਹ ਟਿੱਕੀ ਗਿੱਠ ਉੱਚੀ ਹੈ ਧਰਤੀ ਨਾਲੋਂ।
ਹਾਂ,
ਛੇ ਵੱਜ ਗਏ।
ਐ ਭਾਵੇਂ ਦਾ ਲੰਨਾ ਕੋਈ ਕਾਹਤੇ ਮਿਲਦਾ।
ਨਾ ਨਾ, ਮੈਨੂੰ ਪਤਾ ਨਾ ਇੱਥੇ ਚੀਜ਼ਾਂ ਦਾ।
ਤੂੰ ਗੱਲ ਕਰਦੇ ਆ ਫਿਰ।
ਪੁਰਾਣੇ ਟਾਈਮਾਂ 'ਚ ਜਦੋਂ ਅਸੀਂ ਪਾਣੀ ਲਾਉਂਦੇ ਨਾ, ਅਸੀਂ ਗੱਲ ਤਾਂ ਮੇਰੀ ਸੁਣ ਲੈ ਇੱਕ, ਤੇ ਅਸੀਂ ਤਾਰਾ ਦੇਖ ਕੇ ਦੱਸ ਦਿੰਦੇ ਸੀ ਵੀ ਇੰਨੇ ਵੱਜ ਗਏ, ਇੰਨੇ ਵਜੇ ਆਹ ਤਾਰਾ ਚੜ੍ਹਦਾ।
ਪੁਰਾਣੇ ਟਾਈਮਾਂ 'ਚ ਤਾਂ ਤੂੰ ਬੁੰਡ ਵੀ ਦਿੰਦਾ ਰਿਹਾ। ਆ ਬਣਿਆ। ਹਾਂ, ਦੀਦਾ ਤਾਂ ਤੈਨੂੰ ਕੰਜਰ ਦਾ ਥੱਲੇ ਦੀ ਤਾਰਾ ਕਦੋਂ ਦੇਖ ਲਿਆ?
ਉਹ ਦੀਂਦਾ ਕਿਉਂ ਨਹੀਂ ਦੀਂਦਾ ਤਾਰਾ?
ਤੂੰ ਗੱਲ ਕਰਦੇ ਆ ਆਪਾਂ ਤਾਂ ਜਲਦੀ ਦਾ ਤਾਂ ਹੋਊ। ਐਨਕ ਕਾਏ ਲੰਬਰ ਲੱਗ ਚੱਲੀ?
ਐਨਕ ਤਾਂ ਲਾਲਾ ਸਾਹਿਬ ਤਿੰਨ ਚ ਇੱਕ ਕੱਢ ਦੇ ਦੋ ਰਹਿ ਗਏ, ਦੋ ਚ ਅੱਧਾ ਪਾ ਦੇ ਡੂਢ ਬਣ ਗਏ, ਡੂਢ ਨੰਬਰ ਆ।
ਹਾਂ, ਦੂਜੇ ਲੰਬਰ ਤੇਰੀ ਫਿਰ ਨਿਗਾਹ ਤੇਜ਼ ਕਰ ਦਈਏ ਜੀ।
ਹਾਂ, ਕਰ ਦੇਗਾ।
ਮੈਂ ਕਹਿੰਦਾ ਅੱਠੋਂ ਅੱਠ ਮਾਰੇਗਾ।
ਵੇਖੀ ਕਿਤੇ
ਨਾ ਨਾ, ਸੁਰਮਾ ਦੇਊਂ ਤੈਨੂੰ ਸੱਪ ਦੀ ਸਿਰੀ ਦਾ ਰਗੜਿਆ।
ਅੱਖਾਂ ਨਾ ਖਰਾਬ ਕਰਦੀ ਮੇਰੀਆਂ ਕਿਤੇ।
ਨਾ ਨਾ, ਵਾਹ ਜੀ ਵਾਹ ਜੀ ਵਾਹ, ਅੱਖਾਂ ਕਿੱਥੇ ਖਰਾਬ, ਦੇਸੀ ਦਵਾਈ ਦੇਊਂ ਤੈਨੂੰ।
ਤਾਂ ਫਿਰ ਦੇਖ ਕੇ ਜਾਈ ਕਿ ਬਣਿਆ ਪਿਆ।
ਬਣਿਆ ਪਿਆ ਸਾਡੇ ਕੋਲ ਹੀ ਹੈ, ਲੈਣ ਵਾਲਾ ਬਣ ਤੂੰ।
ਅੱਛਾ ਜੀ। ਹੁਣ ਪੈ
ਸਲਾਈ ਇੱਕ ਸਲਾਈ ਪਾ ਲਿਆ ਕਰੀ ਆਥਣੇ ਸੌਣ ਲੱਗੇ।
ਪੈਸੇ ਤਾਂ ਫਿਰ ਹੁਣ ਹੈ ਹੀ ਨਹੀਂ ਨਾ ਯਾਰ, ਫਿਰ ਤੂੰ ਕਹੇਗਾ
ਨਹੀਂ ਫਿਰ ਪੈਸੇ ਆਏ ਨਹੀਂ ਤੇ ਫਿਰ ਪੈਸਿਆਂ ਬਿਨਾਂ ਤੇ ਗੱਡੀ ਵੀ ਨਹੀਂ ਚੱਲਦੀ।
ਓਏ ਆ ਮਹੀਨੇ ਨੂੰ ਕਣਕ ਆਈ ਲਿਆ ਉਦੋਂ ਤੈਨੂੰ ਦੇ ਦਾਂਗੇ ਯਾਰ।
ਨਾ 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 ਨਾ, ਫੇਰ ਰਹਿਣ ਦੇ ਆਪਦਾ,
ਆਹ ਨਾ ਕਰਿਆ ਕਰ।
ਪੈਸਿਆਂ ਬਿਨਾਂ ਗੱਡੀ ਨਹੀਂ ਚੱਲਦੀ, ਦੇਖ ਤੂੰ ਆਪ ਸਿਆਣਾ।
ਉਹਦਾ ਗੱਲ ਤੇਰੀ ਠੀਕ ਆ ਭਾਈ।
ਹਾਂ, ਹੋਰ ਠੀਕ ਹੈ?
ਹਾਂ ਵਧੀਆ, ਬਸ ਜਿਹੜੇ ਟਾਈਮ ਲੰਘੀ ਜਾਂਦਾ ਭਾਈ।
ਚਲੋ ਚੰਗੀ ਗੱਲ ਹੈ।
ਹੁਣ ਜਵਾਕ ਤੈਨੂੰ ਪਤਾ ਗੱਭਰੂ ਹੋ ਗਏ, ਉਤਦੀ ਹੋ ਗਏ, ਚੱਲ ਸੁਣਦੇ ਨੀ ਕੋਈ ਹੈਂ।
ਹਾਂ ਹਾਂ, ਇਹ ਵੀ ਗੱਲ ਠੀਕ।
ਆਦਾ ਪਸ਼ੂ ਡੰਗਰ ਨੂੰ ਮਾੜਾ ਮੋਟਾ ਥੋੜਾ ਠਾੜੀ ਕਰੀ ਰੱਖਦੇ ਆ।
ਆਖੇ ਹਾਂ, ਬਸ ਇਹ ਪਸ਼ੂਆਂ ਜੋਗਾ ਹੀ ਰਹਿ ਗਿਆ ਤੂੰ ਤੇ ਸਾਰੀ ਉਮਰ ਕੰਜਰ ਦਾ।
ਹੋਰ
ਇਹਨਾਂ ਕੰਮਾਂ ਜ਼ਿੰਦਗੀ ਲਗਾਤੀ।
ਉਹ ਸਾਰੀ ਜ਼ਿੰਦਗੀ ਲੰਘ ਗਈ ਯਾਰ।
ਹਾਂ, ਲਾਂਘੀ ਲਾਂਘੀ।
ਲੱਖ ਤੂੰ ਆ ਤਾਂ ਗਿਆ ਯਾਰ, ਮੈਨੂੰ ਪਾਂਡੀ ਚਕਾ ਜਾ ਹਰਿਆਲੀ।
ਭਾਂਡੇ ਯਾਰ ਕਿੱਧਰ ਬਾਬੇ ਨੂੰ ਲਿਜਾਏਗਾ ਵਿੱਚ?
ਓਏ ਆ ਜਾ ਕਿ ਬਾਬੇ ਦੀ ਬੁੰਡ ਪਾੜਦੀ ਆ।
ਚੱਲ ਕੋਈ ਗੱਲ ਨੀ, ਚੁਕਾ ਦਿੰਦੇ ਆਂ।
ਆ ਜਾ ਆ ਗਿਆ ਬੱਟ ਹੋ ਚੱਲ।
ਆਈਂ ਚੱਲ ਇੱਥੋਂ, ਚੱਲ ਇੱਧਰ ਹੀ ਹੋ ਚੱਲਦੇ ਆ।
ਆਹੋ, ਆ ਡਿੱਗ ਤਾਂ ਪਈ ਨਾ ਕਿਤੇ ਬੁੰਡ ਬਣਾ ਲੈ।
ਆ ਉਰੇ ਨਾ ਧਰ ਦਿਆਂ ਭਲਾ।
ਉਹਦੇ ਕੋਈ ਚੱਕ ਕੇ ਲੈ ਜੂ ਕੰਜਰਾਂ ਦੇ ਆ।
ਚੱਲ ਫਿਰ ਆਈਂ ਟੱਪ ਚੱਲ। ਆ ਗਿਆ ਗੁਰਮੁਖ ਪਿਆ ਗਿਆ।
ਚੱਲ ਚੱਲ।
ਮੈਂ ਤਾਂ ਬਰਸੀਨ ਤਾਂ ਬਹੁਤ ਤਕੜੀ ਆ ਉਹ।
ਨਾ ਇੱਕ ਨੰਬਰ ਹੈ।
ਤੈਨੂੰ ਕੀ ਛੁੰਛਣੇ ਦਾ ਪਤਾ, ਕੰਮ ਕਰੇ ਤੇ ਪਤਾ।
ਤੂੰ ਗੱਲ ਕਰਦੇ ਆ ਫਿਰ ਮੈਂ ਕਿਹੜਾ ਬਰਸੀਨਾਂ ਦੇ ਵਿੱਚ ਜ਼ਿੰਦਗੀ ਲਗਾਤੀ।
ਪਾਗਲ ਜ਼ਿਆਦਾ ਤਾਂ ਕਦੇ ਲਈ ਨਹੀਂ ਕਿਹੜੇ ਕਮਲੇ।
ਨਾ ਨਾ ਸਾਗ ਦੇ ਹੁਣ ਕਿਹੜਾ ਟਾਈਮ ਰਹਿ ਗਿਆ ਕੋਈ।
ਆ ਮੂਲੀਆਂ ਖੜੀਆਂ ਬਹੁਤ ਵੱਟਾਂ ਤੇ, ਦੇਖ ਲਈ।
ਅੱਛਾ, ਕੋਈ ਹੈ ਦੋ ਮੂਲੀਆਂ ਪੱਟ ਲਈਏ।
ਹਾਂ, ਜੇ ਸਾਗ ਮਾਲ ਲੈਣਾ ਤਾਂ ਮੇਰੇ ਕੋਲੇ ਆ,
ਨਾ ਨਹੀਂ ਉਹ ਤੇ ਤੂੰ ਹੀ ਲੈ ਲੈ।
ਦੇਖ ਲਾ।
ਵਾਹ ਉਹ ਤੇਰੇ ਗਿੱਲਾ ਪਿਆ ਵਾਹਣ ਤੇ ਕੰਜਰਾ।
ਔਰ
ਆਹ ਪੰਡ ਚੁਕਾਉਣੀ ਏ।
ਹਾਂ ਹਾਂ ਮੁੰਡਾ ਬੰਨ ਕੇ ਧਰ ਗਿਆ ਯਾਰ ਨਾਥਾ।
ਅੱਛਾ ਅੱਛਾ ਅੱਛਾ, ਚਲੋ ਕੋਈ ਨੀ, ਪਾ ਦਿੰਦੇ ਆ, ਕੋਈ ਨੀ।
ਔਰ ਕੱਲੇ ਤੋਂ ਚੱਕੀ ਨਹੀਂ ਜਾਂਦੀ ਸੀ।
ਹੋਰ ਦੱਸ, ਠੀਕ ਠਾਕ ਏ?
ਹਾਂ ਵਧੀਆ ਹੈ ਨਾ।
ਹੈਂ?
ਨਾਲੇ ਇੱਥੇ ਕੋਈ ਨਾ ਕੋਈ ਆ ਜਾਂਦੀ ਆ, ਪਕਾ ਲੈਨੇ ਵੇਲੇ ਕੋਲੇ।
ਉਹ ਕੰਜਰ ਦੇ ਆਹ ਕੰਮ ਨਾ ਕਰਿਆ ਕਰ, ਇਹ ਤੇਰਾ ਫਿਰ ਤੱਤ ਮਰ ਜਾਣਗੇ ਸਾਰੇ।
ਤੇ ਹੋਰ ਕੀ ਕਰੀਏ ਦੱਸ? ਆਹ ਤਾਂ ਕਿੱਧਰ ਮਰਨਗੇ।
ਨਾ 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 ਨਾ, ਇਹ ਤੇ ਕੰਮ ਬੜਾ ਮਾੜਾ ਏ।
ਮਾੜਾ ਕੀ ਆ, ਉਹਦਾ ਟਾਈਮ ਪਾਸ ਹੋ ਜਾਂਦਾ ਨਾਥਾ, ਟਾਈਮ ਪਾਸ ਹੋ ਜਾਂਦਾ ਇੰਨੇ ਚ।
ਹਾਂ, ਇਹ ਤੇ ਗੱਲ ਠੀਕ ਏ ਤੇਰੀ, ਪਰ ਟਾਈਮ ਪਾਸ ਵਾਲੀਆਂ ਗੱਲਾਂ ਕਿੱਥੇ ਨੇ।
ਹੂੰ, ਨਾਲੇ ਸਵਾਦ ਆਉਂਦਾ।
ਅੱਛਾ,
ਉਹ ਸਵਾਦ ਨੇ ਤਾਂ ਪੱਟੇ ਆ ਲੋਕ।
ਹਾਂ, ਸਵਾਦ ਨਹੀਂ ਭੈਣ ਕੱਢਤੀ ਕਈਆਂ ਦੀ।
ਹਾਂ, ਕੋਈ ਜੀਭ ਦਾ ਸਵਾਦ ਕਿਸੇ ਨੂੰ, ਦੂਜਾ ਠੋਕੂ ਦਾ ਸਵਾਦ।
ਹਾਂ, ਇੱਕ ਗੱਲ ਹੋਰ ਏ, ਕੰਜਰ ਦਾ ਕੋਈ ਬੰਦੇ ਮੁੰਡੇ ਹੀ ਗੁੰਡ ਦੇਣ ਲੱਗ ਗਏ, ਇਹ ਕੀ ਗੱਲ ਬਣ ਗਈ?
ਹਾਂ ਹਾਂ, ਅੱਛਾ,
ਇਹ ਮੈਂ ਸੁਣਿਆ ਗੱਲ ਜੀ।
ਇਹ ਫਿਰ ਤੂੰ ਦੇਖ ਕੋਈ ਨਾ ਕੋਈ ਕਟਾਣੂ ਹੋਣਗੇ ਯਾਰ। ਹੈ ਭੈਣ ਦੇ ਖਸਮ, ਮੇਰੇ ਕੋਲੇ ਤਾਂ ਕੋਈ ਆਇਆ ਨਹੀਂ ਮੈਨੂੰ ਦੇਣ ਓਏ।
ਇਹ ਤੇ ਉਹ ਕੰਜਰ ਦਾ ਮੈਂ ਤੇ ਇੱਕ ਬੱਸ ਦੇ ਵਿੱਚ ਚੱਲਿਆ ਸੀ ਇੱਕ ਦਿਨ, ਉਹ ਕੰਜਰ ਦਾ ਮੇਰਾ ਤੇ ਐਂ ਫੁੱਤਰੂ ਨੂੰ ਫੜਨ ਲੱਗ ਗਿਆ।
ਅੱਛਾ ਅੱਛਾ
ਫਿਰ ਮੈਨੂੰ ਕਿਸੇ ਨੇ ਦੱਸਿਆ, ਕਹਿੰਦਾ ਇਹ ਬਾਬਾ ਸਟੂਲੇ ਹੁੰਦੇ ਨੇ।
ਅੱਛਾ,
ਆਪਾਂ ਤੇ ਇਹ ਕੰਮ ਪਤਾ ਹੀ ਨਹੀਂ ਹੈ।
ਹਾਂ ਆਪਾਂ ਤਾਂ ਪਤਾ ਹੀ ਨਹੀਂ ਪੁਰਾਣੇ ਬੰਦਿਆਂ ਕੀ ਪਤਾ ਲੈ।
ਹਾਂ, ਆਪਾਂ ਨੂੰ ਕੀ ਪਤਾ।
ਇਹ ਤਾਂ ਕਮਾਲ ਦੀ ਗੱਲ ਹੈ ਯਾਰ, ਮੁੰਡੇ ਲੱਗ ਰਹੇ ਆ ਯਾਰ ਮੁੰਡਾ ਦੇਣ।
ਇਹ ਹੁਣ ਦੱਸੋ ਬਾਈ ਕੀ ਦੁਨੀਆ ਦਾ ਕੀ ਅੰਤ ਆ ਗਿਆ।
ਅੰਤਾ ਗਿਆ ਨਾਥਾ, ਬਸ ਇਦੋਂ ਬਾਅਦ ਤਾਂ ਮਰਨਗੇ।
ਮਰਨ ਕੀ ਬੋਂਡ ਦੇਣ ਲੱਗ ਗਏ ਜਾਣੇ, ਇਦੂ ਘੱਟ ਕੀ ਹੋਊ।
ਹਾਂ ਹਾਂ, ਉਹ ਤਾਂ ਗੱਲ ਤੇਰੀ ਸਿਆਣੀ ਆ।
ਹਾਂ ਹਾਂ,
ਭਾਈ ਦਾ ਲੋੜਾ ਮੈਨੂੰ ਨਹੀਂ ਟੱਕਰਿਆ, ਨਹੀਂ ਮੈਂ ਤਾਂ ਕਰਦਾ ਫਾਕੜਾ ਮੇਰੇ ਸਾਲੇ ਦੀਆਂ।
ਅੱਛਾ ਅੱਛਾ,
ਹਾਂ,
ਪਰ ਉਹ ਕੋਈ ਨੀ, ਤੈਨੂੰ ਟਕਰਾ ਦਿਆਂ।
ਉਹ ਪੈਂਟਾਂ ਜਿਹੇ ਵਾਲੇ ਹੁੰਦੇ ਕਿ ਦੂਜੇ ਕੁੜਤੇ ਪਜਾਮੇ ਵਾਲੇ ਹੁੰਦੇ ਆ ਉਹ?
ਆਏ ਨੀ ਪਤਾ, ਉਹ ਤੇ ਕਈ ਪਤਾ ਨੀ ਹੁੰਦਾ, ਆ ਆ ਬੰਦਾ ਹੁੰਦਾ।
ਬਈ ਹਾਂ, ਮੈਂ ਤਾਂ ਕਈ ਵਾਰੀ ਬੱਸ 'ਚ ਚੜ੍ਹਿਆ ਯਾਰ, ਕਈ ਦੇ ਤਾਂ ਪੈਂਟਾਂ ਜਿਹੀਆਂ ਪਾਈਆਂ ਹੁੰਦੀਆਂ, ਕਈ ਦੇ ਕੁੜਤੇ ਪਜਾਮੇ ਜਿਹੇ, ਮੈਂ ਤਾਂ ਨਿਰਖ ਕਰੀ ਨਹੀਂ ਯਾਰ।
ਕੋਈ ਨਹੀਂ, ਕੋਈ ਐ ਨੀ ਪਤਾ ਲੱਗਦਾ, ਉਹ ਤੇ ਕੰਜਰਾ ਆਪੇ ਮੰਨ ਜਾਂਦੇ, ਆਪੇ ਮੰਨ ਜਾਂਦੇ।
ਅੱਛਾ, ਆਪੇ ਮੰਨ ਜਾਂਦੇ ਆ। ਅੱਛਾ ਜੀ,
ਹੋਰ ਮੈਂ ਤੇ ਆਪ ਦੇਖਿਆ ਇੱਕ ਦਿਨ ਟੈਲੀਫੋਨ ਤੇ ਆ ਰਿਹਾ ਸੀ, ਉਹਦੇ ਨੱਚੀ ਜਾਵੇ ਵਾਲ ਜੇ ਖਿਲਾਰੇ ਮੇਰੇ ਸਾਲੇ ਦਾ, ਉਹ ਨੀਕਰਾਂ ਪਾਈ ਫਿਰਦੇ।
ਅੱਛਾ ਅੱਛਾ, ਉਹ ਪੁਆਇੰਟ ਯਾਰ। ਉਹ ਇੱਕ ਹੋਰ ਗੱਲ ਆ ਨਾਥਾ, ਜਿਹੜੀਆਂ ਇਹ ਪੱਦ ਘੁੱਟਣੀਆਂ ਜਿਹੀਆਂ ਪਾਉਂਦੇ ਆ ਨਾ ਪੈਂਟਾਂ ਜਿਹੀਆਂ, ਉਹਦੇ ਨਾਲ ਮਗਰ ਖੁਰਕ ਹੋਣ ਲੱਗ ਜਾਂਦੀ ਆ, ਕੱਸੀ ਹੁੰਦੀ ਆ, ਉਹ ਫਿਰ ਖੁਰਕ ਹਟਾਉਂਦੇ ਆ।
ਆ ਉਹ ਨੀ ਕੰਜਰਾ, ਉਹ ਨਹੀਂ ਨਹੀਂ ਕੰਜਰ ਦਾ ਇਹ ਕੋਈ ਪਤਾ ਨੀ, ਇਹ ਕੋਈ ਪਤਾ ਨੀ ਕੰਜਰ ਦਾ ਤੂੰ ਦੇਣ ਲੱਗ ਜੇ। ਇਹ ਕੋਈ
ਮੈਂ ਕਿਵੇਂ ਤੇ ਕੋਈ ਮੈਂ ਚਾਦਰਾ ਬੰਦਾ ਖੁੱਲੀ ਨਿੱਕਰ ਪਾਈ ਆ ਦੇਖ।
ਤੂੰ ਗੱਲ ਕਰਦਾ ਖੁੱਲੀ ਕੱਪੜੇ ਛੇਤੀ ਬੰਦਾ,
ਹਾਂ, ਮੈਂ ਤਾਂ ਲੈਣ ਵਾਲਿਆਂ ਚ, ਮੈਂ ਦੇਣ ਵਾਲਿਆਂ ਚ ਹੈ ਹੀ ਨਹੀਂ ਹੈਗਾ।
ਤੂੰ ਗੱਲ ਕਰਦਾ ਕੰਜਰ ਦਾ, ਇਹ ਦੇਣ ਵਾਲਾ ਹੁੰਦਾ ਤੇ ਤੈਨੂੰ ਲਾ ਲੈਂਦਾ ਇੱਥੇ।
ਆ ਤੇਰੀ ਭੈਣ ਖੜੀ ਆ ਤੇਰੀ, ਮੇਰੇ ਸਾਲੇ ਦੇ ਮੈਂ ਤਿੰਨ ਮਾਰੂ ਤੇਰੇ ਵਾਲੇ ਫੜ ਕੇ ਖੁੰਡੇ।
ਤੂੰ ਗੱਲ ਗੱਲ ਕਰਦਾ ਗੱਲ ਕਰਦਾ ਗੱਲ ਕਰਦਾ ਗੱਲ ਕਰਦਾ ਗੁੱਸਾ ਨਾ ਕਰ ਭਗਤਾ, ਗੁੱਸਾ ਨਾ ਕਰ ਭਗਤਾ, ਗੁੱਸੇ ਗੁੱਸੇ ਨੂੰ ਤੂੰ ਮੇਰਾ ਕੀ ਥਣ ਫੜ ਲੇਗਾ, ਕਰੇਗਾ ਤੇ ਆਪਦਾ ਕਰੇਗਾ।
ਦਾ ਲੌੜਾ ਟਟੀਰੀ ਬੂਆ ਯਾਰ। ਸਾਲਾ ਗੁੱਸੇ ਦਾ। ਖਾਨਾ ਹੋਇਆ ਭੈਣ ਦਾ ਲੰਨਾ ਤੇਰਾ ਹੋਇਆ ਗਾਹਾਂ ਦੀ ਬ- ਸਾਲਾ ਠਾਂਦਾ।
ਤੂੰ ਐਂ ਹੀ ਮੰਨ ਕੰਜਰ ਦਾ, ਪੁਰਾਣੇ ਜ਼ਮਾਨੇ 'ਚ ਜਿਵੇਂ ਤਰੇਂਬੜ ਨਹੀਂ ਕਹਿੰਦੇ ਸੀ, ਤਰੇਂਬੜ ਹੀ ਮੰਨ ਤੂੰ।
ਆ ਤਲੇ ਬੜਾ ਭੈਣ ਦੀ ਐ ਕਰਨਾ ਥਾ ਓਏ, ਚੱਕ ਕੇ ਉੱਥੇ ਰਾਹ ਤੇ ਕਢਾ ਮੇਰੇ ਨਾਲ ਪੰਡ ਯਾਰ।
ਲੈ ਕੇ ਚਕਾਵਾਂ। ਬੁੰਡ ਦਿੰਦਾ ਰਿਹਾ ਮੈਨੂੰ, ਤੂੰ ਆਪ ਲੈ ਜਾ।
ਲਿਹਾਜ਼ ਵੀ ਹੈਗੀ ਆਪਣੀ ਫਿਰ ਕੰਜਰ ਦਿਆ।
ਇਹ ਲੌੜੇ ਦੀ ਲਿਆ ਆ ਭੈਣ ਦੀ ਲੱਕੜ ਲਵੇ, ਤੂੰ ਚੱਕ ਯਾਰ, ਤੈਨੂੰ ਪੰਡ ਚਕਾਉਣ ਆਇਆ ਮੈਂ।
ਲੈ ਚੁਕਾ ਦੇ।
ਚੱਕ ਚੱਕ ਚੱਕ, ਭਾਰੀ ਬੜੇ ਆ ਕੰਜਰਾ ਇਹ ਤਾਂ।
ਹੋਰ ਉਹ ਮੈਂ ਆ ਚੱਕ ਲੈ ਬਗਲੀ ਜੀ ਭਾਈ ਤੇਰੀ।
ਲੈ ਤੂੰ ਨਾ। ਚੱਲ ਚੱਲ ਆ ਜਾ, ਸੱਟ ਨਾ ਖਾ ਲਈ ਕੰਜਰਾ।
ਆ ਜਾ। ਆਈ ਚੱਲ।
ਆਈ ਚੱਲੂਗਾ, ਆ ਜਾ ਗੁਰਮੁਖ।
ਚੱਲ ਚੱਲ ਨਾਥਾ।
ਹੋਰ ਇਹ ਤੇ ਕੋਈ ਰੇਹੜੀ ਰੂੜੀ ਲੈ ਆਉਂਦਾ।
ਰੇੜੀ ਬੱਸ ਯਾਰ, ਮੈਂ ਆਖਿਆ ਸਿਰ ਤੇ ਲੈ ਚੱਲਾਂਗੇ ਯਾਰ।
ਆ ਚਲੋ ਚਲੋ, ਸਾਈਕਲ ਦੇ ਵਿੱਚ ਸਹੀ ਨਹੀਂ ਹੈ, ਸਾਈਕਲ ਹੈ ਨਹੀਂ।
ਹਾਂ ਹਾਂ, ਸਾਈਕਲ ਲੋਡਾ, ਸਾਈਕਲ ਪੈਂਚਰ ਹੋ ਰਿਹਾ ਸੀਗਾ ਨਾਥਾ।
ਅੱਛਾ, ਉਹ ਟੂਪ ਟਾਪ ਪਵਾ ਫਿਰ।
ਹਾਂ, ਤੂੰ ਵੀ ਪਵਾਉਣੇ ਆ ਉਹਦੇ।
ਹਾਂ, ਇੱਕ ਗੱਲ ਹੋਰ, ਉਹ ਸਕੂਟਰ ਦੇ ਮਗਰ ਰੇਹੜੀ ਬਣਵਾ ਲੈ, ਮੌਜ ਬਣ ਜਾਣੀ ਹੈ।
ਹਾਂ, ਓਏ ਆਖਿਆ ਸੀ ਮੁੰਡੇ ਨੂੰ, ਕਿਹੜਾ ਮੰਨਦੇ ਆ ਭੈਣ ਦੇ ਲੋੜੇ।
ਅੱਖਾ
ਹੋਰ ਮੈਂ ਆਖਿਆ ਸਕੂਟਰ ਮਗਰ ਬਣਾ ਲਾ, ਉਹਨੂੰ ਆਇਆ ਮੈਨੂੰ ਲਿਆਉਣਾ ਪਊਗਾ ਭੈਣ ਚੋਦਾ।
ਇਹ ਵੀ ਗੱਲ ਠੀਕ ਹੈ ਫਿਰ, ਤੈਨੂੰ ਚਲਾਉਣਾ ਨਹੀਂ ਆਉਂਦਾ।
ਹਾਂ, ਮੈਨੂੰ ਚਲਾਉਣਾ ਨਹੀਂ ਆਉਂਦਾ ਖਸਮਾ।
ਹਾਂ, ਫਿਰ ਮੁੰਡਿਆਂ ਨੂੰ ਐ ਹੋ ਜਾਂਦਾ ਫਿਰ ਸਾਨੂੰ ਵੀ ਸਿਰ ਤੇ ਭਾਰ ਆ ਗਿਆ।
ਹਾਂ ਵੀ ਆਪੇ ਬਾਪੂ ਲੈ ਆਊਗਾ।
ਚੱਲ ਕੋਈ ਡਰ ਨਹੀਂ, ਆ ਜਾ ਚੱਲੀਏ ਫਿਰ।
ਚੰਗਾ, ਹਾਂ ਚੱਲ।
ਹੋਰ ਕਵੇਲਾ ਹੋ ਚੱਲਿਆ, ਮੈਨੂੰ ਵੀ ਕੋਈ ਬਾਤ, ਮੈਨੂੰ ਲੱਗਦਾ ਕਿਰਾਏ ਤਾਂ ਆ ਚੱਲਿਆ। ਉਹ ਖੜੀ ਬਸ ਆ ਖੜੀ। ਉਹ ਲੈ ਚੱਲ ਮੈਨੂੰ ਗਾਹਾਂ ਜਾਣਾ ਸੀ। ਚਲੋ ਚਲੋ ਚਲੋ, ਬੱਲੇ ਬੱਲੇ, ਇੱਧਰ ਜਾਣਾ ਪਿੰਡ। ਚੱਲ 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 ਚੱਲ। ਉਹ ਸੱਤ ਤੋੜਿਆ ਮੇਰੇ ਪਟਾਰੀ ਦੇ ਵਿੱਚ ਮੈਂ। ਨਾ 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 ਬਾਈ ਚੱਲੇ। ਉਹ ਠੀਕ ਠਾਕ।